ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਜੀ ਜੀਤਾ ਫਾਰਮ ਟੀਵੀ ਤੇ। ਅੱਜ ਪਿੰਡ ਉਗੋ, ਜ਼ਿਲ੍ਹਾ ਬਰਨਾਲਾ ਜੀ, ਠੀਕ ਹੈ ਜੀ। ਇਧਰ ਨੇੜੇ ਨੇੜੇ ਪਿੰਡ ਪੈ ਜਾਂਦੇ ਆ ਪੱਖੋ ਕੈਂਚੀਆਂ, ਇਧਰਲੀ ਸਾਈਡ ਪੈ ਜਾਂਦਾ ਤਪਾ, ਠੀਕ ਹੈ ਜੀ। ਬਾਈ ਕੋਲ ਟੌਪ ਦੀ ਮੱਝ ਹੈ ਜੀ, ਦੇਖ ਸਕਦੇ ਹੋ ਤੁਸੀਂ ਸਕਰੀਨ ਤੇ। ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਕੱਦ ਕੁੱਦ ਸੁੱਖਣਾ ਕਰਮ ਵਾਲੀ ਦਾ, ਸਿੰਗ ਸੁੰਗ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ, ਠੀਕ ਹੈ ਜੀ। ਵੱਧ ਜਾਣਕਾਰੀ ਆਪਾਂ ਲੈਂਦੇ ਹਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਬਾਈ ਜੀ ਡੋਗਰ ਸਿੰਘ ਆ, ਪਿੰਡ ਆਪਣਾ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੇ ਕੁ ਦਿਨ ਲਊ ਮੱਝ ਸੂਣ ਨੂੰ ਆਪਣੀ?
ਬਸ ਇੱਕ ਦੋ ਕੁ ਦਿਨ ਲੈਣੇ ਬਾਈ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਸੀ ਵੀਰੇ ਦਾ?
16 ਲੀਟਰ ਦੁੱਧ ਸੀ ਬਾਈ, ਐਤਕੀਂ 18 ਲੀਟਰ ਦੁੱਧ ਦੇਊਗੀ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ, ਚਵਾਈ ਚ ਵੀ ਬਹੁਤ ਸਾਫ਼ ਹੈ।
ਠੀਕ ਹੈ ਜੀ। ਥਣ ਥੁਣ ਓਕੇ ਜਮਾ?
ਪੂਰਾ ਓਕੇ ਆ ਬਾਈ ਜੀ।
ਤੇ ਰੇਟ ਭਰਾ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਓਗੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਭਰਾ, ਲੇਵਾ ਲੂਵਾ ਸੁੱਖਣਾ ਕਰਮਾਂ ਵਾਲੀ ਦਾ। ਪਿਛਲੇ ਸਾਲ ਸੂਏ ਦੁੱਧ ਬਹੁਤ ਵਧੀਆ ਦਿੱਤਾ ਜੀ।
ਆਹ ਡੰਡ ਚੱਕ।
ਠੀਕ ਹੈ ਜੀ।
ਡੰਡ ਚੱਕੀ ਬੇਟਾ।
ਦੇਖ ਸਕਦੇ ਹੋ ਤੋਰਾ ਤਾਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਪਲੀ ਪਲੋਸੀ ਆ ਚੰਗੀ ਮੱਝ, ਠੀਕ ਹੈ ਜੀ। ਲੇਵਾ ਲੂਵਾ ਸੁੱਖਣਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਨੇੜੇ ਤੋਂ ਵੀ ਦਿਖਾਣੇ। ਮੋੜ ਦੋ ਭਰਾ, ਮੋੜ ਦੋ, ਮੋੜ ਲਓ ਜੀ, ਮੋੜ ਲਓ। ਰੇਟ ਬਾਈ ਜੀ ਕਹਿੰਦੇ ਆਪਾਂ ਫੋਨ ਤੇ ਦੱਸਾਂਗੇ ਜੀ। ਠੀਕ ਹੈ ਜੀ। ਮੋੜ ਦੇ, ਮੋੜ ਦੇ ਭਰਾ। ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਠੀਕ ਹੈ ਭਰਾ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਜੀ ਨਾਲ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਦੇ ਕਹਿਣ ਮੁਤਾਬਕ ਇੱਕ ਅੱਧਾ ਦਿਨ ਹੀ ਲਊ ਸੂਣ ਨੂੰ। ਢਿੱਲਾਂ ਢੁੱਲਾਂ ਤੁਹਾਡੇ ਸਾਹਮਣੇ ਸਾਰੀਆਂ ਕੱਢੀ ਬੈਠੀ ਹੈ ਜੀ। ਲੇਵਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.